ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਟ ਬਣਾ ਰਹੇ ਆ, ਪਿੰਡ ਝੰਮ ਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ ਛੇ ਨਗ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਡਿਟੇਲ ਆਪਾਂ ਥੋੜੀ ਥੋੜੀ ਵੀਰ ਦੇ ਕੋਲੋਂ ਪੁੱਛ ਲਾਂਗੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਦੱਸੀਏ ਇੱਕ ਨੰਬਰ ਮੱਝ ਦੀ ਡਿਟੇਲ ਆਪਾਂ ਵੀਰਾਂ ਨੂੰ।
ਭਾਜੀ, ਸੂਆ ਦੂਜਾ।
ਹਾਂਜੀ।
ਦੁੱਧ ਅੱਠ ਜੇ ਕੋ ਸੱਤ ਵਾਲੇ ਅਗਲੇ ਥਾਂ ਦੀ ਕਬਹਿਣੀ ਵਾਲੇ ਦੀ ਤੱਲੜ ਦੀ ਤੇ ਮਗਰ ਕੱਟਾ, ਸੂਈ ਨੂੰ ਡੇਢ ਮਹੀਨੇ ਦੇ ਭੈਣ ਭਰਾਵਾਂ ਦੇ।
ਲਓ ਜੀ, ਕਰ ਲਓ ਚੈੱਕ ਜੀ। ਕੀ ਮੁੱਲ ਰੱਖਿਆ ਜੀ ਇਹਦਾ?
ਰੇਟ ਦੀ ਗੱਲ ਕਰੀਏ ਤੇ ਪਚਵੰਜਾ ਹਜ਼ਾਰ ਤੋਂ ਪਹੁੰਚ ਜਾਂ ਗੱਡੀ ਆਪਦੀ ਦਾ ਬਵੰਜਾ ਹਜ਼ਾਰ ਦੀ ਦਵਾਂਗੇ, ਘਰੇ ਆ ਕੇ ਲਊ ਤੇ ਪੰਜ ਸੌ ਰੁਪਏ।
ਪੰਜ ਸੌ ਰੁਪਈਆ ਹੋਰ ਛੋੜ। ਇਹ ਤੋਂ ਅੱਗੇ ਦੋ ਨੰਬਰ ਜੀ।
ਗਾੜੀ ਭਾਜੀ ਸੂਆ ਤੀਜਾ, ਚੌਥਾ ਲਾਵੇ ਕੋ ਪੰਜਵਾਂ ਲਾਵੇ ਕੋ ਦਸਵਾਂ ਲਾਵੇ, ਸੂਈ ਨੂੰ ਸਾਢੇ ਤਿੰਨ ਮਹੀਨੇ ਇਹ ਬੱਚਾ ਨਹੀਂ ਹੈਗਾ ਮਿਲਦੀ ਪਰ ਤੇ ਦੁੱਧ ਅੱਠ ਲੀਟਰ ਨੈਟ ਹੋਊਗਾ, ਸੱਤ ਲਾਵੇ।
ਕਿੰਨਾ ਮੁੱਲ ਦਾ?
ਰੇਟ ਦੀ ਗੱਲ ਕਰੀਏ ਤੇ ਪੂਰੇ ਭਾਜੀ ਇਹਦੀ ਹੈਗੀ ਸੰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਚੁਤਾਲੀ ਹਜ਼ਾਰ ਦੀ ਦਵਾਂਗੇ, ਘਰੇ ਆ ਕੇ ਵੇਖ ਲਓ, ਪੰਜ ਸੌ ਦੋ ਲੱਗਣਗੇ।
ਹੂੰ ਚੁਤਾਲੀ ਹਜ਼ਾਰ। ਪੰਜ ਸੌ ਰੁਪਈਆ ਹੋਰ ਛੋੜ। ਆਓ ਜੀ, ਤਿੰਨ ਨੰਬਰ।
ਇਹ ਵੀ ਸੂਆ ਭਾਜੀ ਬੱਚਾ ਜਾ ਲਾਵੇ, ਚੌਥਾ ਲਾਵੇ ਤੇ ਭਾਵੇਂ ਲਾਵੇ ਦਸਵਾਂ, ਆਪਦੀ ਸਮਝ ਵੇਖੇ, ਅੱਠ ਲੀਟਰ ਦੁੱਧ ਨੈਟ ਜੇ ਮੈਂ
ਹਾਂਜੀ, ਮੁੱਲ ਕਿੰਨਾ ਜੀ?
ਤੇ ਮੁੱਲ ਦੀ ਗੱਲ ਕਰੀਏ ਪੰਜਾਹ ਚ ਪਹੁੰਚ ਜਾਂ ਸੰਤਾਲੀ ਦੀ ਦੇਣੀ, ਘਰੇ ਆ ਕੇ ਖੜੂਗਾ ਤੇ ਪੰਜ ਸੌ ਰੁਪਏ ਛੋਟ ਕਰਾਂਗੇ।
ਹੋਰ ਛੋੜ ਪੰਜ ਸੌ।
ਬੜੀਆਂ ਸੋਹਣੀਆਂ ਮਈਆਂ ਹੈਗੀਆਂ ਵਾ, ਆਪਦੇ ਡਿਟੇਲ ਪੁੱਛ ਲਿਆ।
ਆਓ ਜੀ ਇੱਧਰ ਚਾਰ ਨੰਬਰ ਤੇ।
ਇਹ ਭਾਜੀ ਸੂਆ ਦੂਜਾ ਲਾਵੇ ਕੋਈ ਤੀਜਾ ਲਾਵੇ, ਭੈਣ ਭਰਾਵਾਂ ਦੀ ਗਾੜੀ ਆ, ਸੂਈ ਨੂੰ ਇਹਨੂੰ ਮੈਂ ਸਾਢੇ ਤਿੰਨ ਚਾਰ ਮਹੀਨੇ ਜੇ ਬਣੀ ਸੌਰੀ ਵੀ ਮਹੀਨੇ ਦਾ ਤੇ ਦੁੱਧ ਸੱਤ ਆ ਕੋਈ ਛੇ ਲਾਵੇ।
ਅੱਛਾ ਜੀ, ਮੁੱਲ ਦਾ?
ਮੁੱਲ ਦੀ ਗੱਲ ਕਰੀਏ ਤਰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਪੂਰੇ ਚਾਲੀ ਹਜ਼ਾਰ।
ਪੂਰੇ ਚਾਲੀ ਹਜ਼ਾਰ। ਇਹ ਤੋਂ ਅੱਗੇ ਵੱਡੀ ਮੱਝ ਆ ਗਈ ਜੀ।
ਇਹ ਵੀ ਭਾਜੀ ਝੋਟੀ ਪਹਿਲੇ ਝੋਟੀ ਪਹਿਲੇ ਸੂਏ ਤੇ ਮੂੰਹ ਚੌਕੀ ਆ।
ਸੂਆ ਪਹਿਲਾ। ਹਾਂਜੀ, ਦੁੱਧ ਕਿੰਨਾ ਜੀ?
ਕਬਹਿਣੀ ਵਾਲੇ ਅਗਲੇ ਥਾਂ ਤੇ ਧਾਰਾ ਘੱਟ ਆ, ਅੱਧਾ ਲਾ ਲੇ ਕੋਈ। ਦੁੱਧ ਸੱਤ ਆ ਕੋਈ ਛੇ ਲਾਵੇ।
ਅੱਛਾ ਜੀ, ਠੀਕ ਹੈ ਜੀ। ਕੀ ਮੁੱਲ?
ਰੇਟ ਦੀ ਗੱਲ ਕਰੀਏ ਤੇ ਇਹ ਭਾਜੀ ਹੈਗੀ ਜੀ ਪੂਰੇ ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ ਤੇ ਪੂਰੇ ਬਤਾਲੀ ਹਜ਼ਾਰ ਦੀ, ਘਰੇ ਆ ਕੇ ਖੜੂ ਤੇ ਪੰਜ ਸੌ ਰੁਪਏ ਛੋਟ।
ਠੀਕ ਹੈ ਜੀ। ਬਤਾਲੀ ਹਜ਼ਾਰ। ਲਓ ਜੀ, ਅੱਗੇ ਆ ਜਾਓ ਜੀ, ਪੰਜ ਛੇ ਨੰਬਰ।
ਗਾੜੀ ਭਾਜੀ ਸੂਆ ਤੀਜਾ ਲਾਵੇ ਕੋਈ ਚੌਥਾ ਲਾਵੇ ਤੇ ਭਾਵੇਂ ਲਾਵੇ ਦਸਵਾਂ।
ਹਾਂਜੀ।
ਤੇ ਦੁੱਧ ਹੈਗਾ ਜੀ ਅੱਠ ਤੋਂ ਸੱਤ ਲਾਵੇ, ਸੂਈ ਨੂੰ ਸਾਢੇ ਤਿੰਨ ਮਹੀਨੇ ਹੋਏ ਇਹਨੂੰ, ਚਾਰ ਲਾ ਲੇ ਭਾਵੇਂ ਕੋਈ ਪੰਜ ਲਾ ਲੇ।
ਹਾਂਜੀ, ਮੁੱਲ ਕੀ?
ਤੇ ਰੇਟ ਦੀ ਗੱਲ ਕਰੀਏ ਤੇ ਪੂਰੇ ਭਾਜੀ ਹੈਗੀ ਜੀ ਅੜਤਾਲੀ ਹਜ਼ਾਰ ਦੇ ਵਿੱਚ ਗੱਡੀ ਆਪਦੀ ਲੈ ਆਵੇ ਤੇ ਪੂਰੇ ਪੰਤਾਲੀ ਹਜ਼ਾਰ ਦੀ, ਘਰ ਆਏ ਹੋ ਪੰਜ ਸੌ ਰੁਪਏ ਛੋਟ ਹੋਵੇ।
ਹੂੰ ਅੜਤਾਲੀ ਹਜ਼ਾਰ ਚ ਪਹੁੰਚ ਜਾਏਗੀ ਵੀਰ ਗੱਡੀ। ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।